ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਜੀ। ਤੁਸੀਂ ਵੇਖ ਰਹੇ ਹੋ YouTube channel Jagtar Singh Sidhu. ਅੱਜ ਗੱਲ ਕਰਾਂਗੇ ਕਲਕੱਤਾ ਦੀ ਡਾਕਟਰ ਮਮਤਾ ਦੇਵਨਾਥ ਨਾਲ ਜੋ ਰੇਪ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ। ਅੱਠ ਅਤੇ ਨੌ ਅਗਸਤ ਦੀ ਰਾਤ ਨੂੰ ਜੋ ਇਹ ਦਰਿੰਦਗੀ ਭਰਿਆ ਕਾਰਾ ਕੀਤਾ, ਜਦੋਂ ਉਹ ਡਾਕਟਰ ਮਮਤਾ ਦੇਵਨਾਥ ਇਕੱਤੀ ਸਾਲ ਦੀ ਉਮਰ ਸੀ ਅਤੇ ਆਪਣੇ ਡਾਕਟਰਾਂ ਨਾਲ ਉੱਥੇ ਖਾਣਾ ਖਾ ਕੇ ਤਕਰੀਬਨ ਗਿਆਰਾਂ ਕੁ ਵਜੇ ਉਹ ਜੋ ਸੈਮੀਨਾਰ ਹਾਲ ਹੈ ਉਸ ਹਸਪਤਾਲ ਦਾ, ਕਲਕੱਤੇ ਦਾ ਹਸਪਤਾਲ ਹੈ ਇਹ, ਆਰ ਕੇ ਹਸਪਤਾਲ ਅਤੇ ਜੋ ਕਾਲਜ ਕੰਬਾਈਨ ਹੈ, ਉੱਥੇ ਸੌਣ ਚਲੀ ਜਾਂਦੀ ਹੈ। ਅਤੇ ਜਿਹੜਾ ਇਹ ਦਰਿੰਦਾ ਹੁਣ ਫੜਿਆ ਗਿਆ ਹੈ ਦੋਸ਼ੀ, ਇਹ ਉਸ ਹਸਪਤਾਲ ਵਿੱਚ ਇਹਦੀ ਆਉਣੀ ਜਾਣੀ ਸੀਗੀ, ਇਹ ਹਸਪਤਾਲ ਵਿੱਚ ਕੰਮ ਕਰਦਾ ਸੀ ਅਤੇ ਪੁਲਿਸ ਦਾ ਵਲੰਟੀਅਰ ਸੀਗਾ ਇਹ, ਜੋ ਉੱਥੇ ਪੁਲਿਸ ਚੌਂਕੀ ਹੈ, ਅਤੇ ਇਹਨੂੰ ਕੋਈ ਵੀ ਰੋਕ ਟੋਕ ਨਹੀਂ ਸੀ ਉੱਥੇ ਜਾਣ ਆਉਣ ਦੀ। ਅਤੇ ਸ਼ਰਾਬੀ ਕਿਸਮ ਦਾ ਆਦਮੀ, ਨਸ਼ੇੜੀ ਸੀਗਾ ਅਤੇ ਇਹਦੇ ਤਿੰਨ ਚਾਰ ਵਿਆਹ ਹੋ ਚੁੱਕੇ ਸਨ। ਹਿੰਸਕ ਪ੍ਰਵਿਰਤੀ ਵਾਲਾ ਬੰਦਾ ਸੀਗਾ ਇਹ। ਇਹਦੀਆਂ ਤਿੰਨ ਪਤਨੀਆਂ ਛੱਡ ਕੇ ਚਲੀਆਂ ਗਈਆਂ ਸੀ ਅਤੇ ਚੌਥੀ ਦੀ ਡੈਥ ਹੋ ਗਈ ਸੀਗੀ। ਜੋ ਉਹਦੀ ਭੈਣ ਹੈ ਉਹ ਪੰਜਾ ਉਹ ਪੁਲਿਸ 'ਚ ਕਲਕੱਤਾ ਉਹ ਪੁਲਿਸ ਵਿੱਚ ਸਬ ਇੰਸਪੈਕਟਰ ਹੈ। ਬੁਰੀ ਤਰ੍ਹਾਂ ਉਹਨੂੰ ਮਾਰਿਆ ਗਿਆ। ਨਸ਼ਾ ਸ਼ਰਾਬ ਇਹਨੇ ਬਹੁਤ ਜ਼ਿਆਦਾ ਪੀਤੀ ਹੋਈ ਸੀ। ਜੋ ਪੋਸਟਮਾਰਟਮ ਦੀ ਰਿਪੋਰਟ ਆਈ ਉਹਦੇ ਵਿੱਚ ਉਸ ਲੜਕੀ ਡਾਕਟਰ ਦੀਆਂ ਸਿਰ ਦੀਆਂ, ਨੱਕ ਦੀ ਹੱਡੀ, ਖਾਸ ਤੌਰ 'ਤੇ ਪੈਲਵਿਸ ਜਿਹਨੂੰ ਆਪਾਂ ਕਹਿੰਦੇ ਹਾਂ ਚੂਲਾ, ਉਹ ਚੂਲਾ ਤੋੜਿਆ ਗਿਆ। ਅਤੇ ਪਤਾ ਕਦੋਂ ਲੱਗਿਆ? ਜਦੋਂ ਸੱਤ ਵਜੇ ਉੱਥੇ ਕੋਈ ਮੁਲਾਜ਼ਮ ਗਿਆ ਉੱਥੇ, ਉਹਨੇ ਦੱਸਿਆ ਕਿ ਬਾਅਦ 'ਚ ਵੀ ਇਸ ਤਰ੍ਹਾਂ ਉੱਥੇ ਡਾਕਟਰ ਦੀ ਲਾਸ਼ ਪਈ ਹੈ। ਅਤੇ ਇਹਨਾਂ ਦੇ ਘਰ ਫੋਨ ਕੀਤਾ ਉੱਥੋਂ ਦੇ ਹਸਪਤਾਲ ਪ੍ਰਸ਼ਾਸਨ ਨੇ। ਪਹਿਲਾਂ ਕਿਹਾ ਗਿਆ ਤੁਹਾਡੀ ਕੁੜੀ ਬਿਮਾਰ ਹੈ, ਆ ਜਾਓ। ਉਸ ਤੋਂ ਬਾਅਦ ਫਿਰ ਕਹਿਣ ਲੱਗੇ, ਕਹਿੰਦੇ ਵੀ ਕੁੜੀ ਨੇ ਆਤਮ ਹੱਤਿਆ ਕਰ ਲਈ ਹੈ। ਜੋ ਉਹਦਾ ਮੁਖੀ ਹੈ ਉਹ ਵੀ ਕਹਿੰਦੇ ਬਹੁਤ ਹੀ ਕਰਪਟ ਬੰਦਾ, ਅਤੇ ਉਹਨੇ ਅਸਤੀਫਾ ਦੇ ਦਿੱਤਾ ਜਦੋਂ ਰੌਲਾ ਪਿਆ, ਪਰ ਸਰਕਾਰ ਨੇ ਉਹਦਾ ਅਸਤੀਫਾ ਮਨਜ਼ੂਰ ਕਰਨ ਦੀ ਬਜਾਏ ਅਸਤੀਫਾ ਮਨਜ਼ੂਰ ਨਹੀਂ ਕੀਤਾ, ਕਿਸੇ ਹੋਰ ਹਸਪਤਾਲ ਦਾ ਮੁਖੀ ਲਾ ਤਾ। ਉਹ ਉਹ ਵੀ ਕਹਿੰਦੇ ਬਹੁਤ ਹੀ ਜ਼ਿਆਦਾ ਆਪਣੇ ਸਟਾਫ ਨੂੰ ਤੰਗ ਕਰਦਾ ਸੀਗਾ ਅਤੇ ਪ੍ਰਸ਼ਾਸਨ ਸਾਰਾ ਇਹ ਬਚਾ ਰਿਹਾ ਸੀਗਾ ਉਹਨੂੰ, ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਅਤੇ ਜਦੋਂ ਸੀ ਸੀ ਟੀ ਵੀ ਦੀ ਕੈਮਰਾ ਦੀ ਮਦਦ ਨਾਲ ਫਿਰ ਇਹ ਫੜਿਆ ਗਿਆ। ਇਹਦਾ ਨਾਮ ਸੰਜੇ ਰੋਏ ਅਤੇ ਇਹਨੂੰ ਕੋਈ ਪਛਤਾਵਾ ਨਹੀਂ ਸੀ, ਕਹਿੰਦੇ ਵੀ ਕਹਿੰਦਾ ਵੀ ਹਾਂ ਮੈਂ ਇਹ ਘਟਨਾ ਕੀਤੀ ਹੈ ਅਤੇ ਮੈਨੂੰ ਚਾਹੇ ਫਾਂਸੀ ਲਾ ਦਿਓ। ਅਤੇ ਹੁਣ ਇਹ ਸ਼ੱਕ ਜਤਾਇਆ ਜਾ ਰਿਹਾ ਕਿ ਇਹ ਇਕੱਲਾ ਇਹ ਕੰਮ ਨਹੀਂ ਕਰ ਸਕਦਾ। ਜਿੱਦਾਂ ਬੁਰੀ ਤਰ੍ਹਾਂ ਉਸ ਲੜਕੀ ਦੀ, ਡਾਕਟਰ ਦੀ ਮਾਰ ਕੁੱਟ ਕੀਤੀ ਗਈ, ਕਤਲ ਕੀਤਾ ਗਿਆ, ਅਤੇ ਇਹਦੇ ਨਾਲ ਹੋਰ ਵੀ ਬੰਦੇ ਦੱਸੇ ਜਾਂਦੇ ਨੇ, ਚਾਰ ਤੋਂ ਪੰਜ ਬੰਦੇ ਇਹਦੇ ਨਾਲ ਕਹਿੰਦੇ ਹੋਣਗੇ, ਉਹਨਾਂ ਨੂੰ ਬਚਾਇਆ ਜਾ ਰਿਹਾ। ਇਹ ਸਿਰਫ ਆਪਣੇ ਸਿਰ 'ਤੇ ਇਕੱਲਾ ਹੀ ਲੈ ਰਿਹਾ। ਸੋ ਡਾਕਟਰਾਂ ਦੀ ਮੰਗ 'ਤੇ ਜਿਹੜਾ ਕੇਸ ਸੀਗਾ ਇਹ ਸੀ ਬੀ ਆਈ ਦੇ ਹਵਾਲੇ ਕੀਤਾ ਗਿਆ। ਡਾਕਟਰ ਭਾਈਚਾਰੇ ਨੇ ਕਾਫੀ ਦਿਨਾਂ ਤੋਂ ਆਪਣੀ ਓ ਪੀ ਡੀ ਬੰਦ ਰੱਖੀਆਂ ਦੇਸ਼ ਪੱਧਰ 'ਤੇ, ਸੂਬਿਆਂ ਦੇ ਪੱਧਰ 'ਤੇ, ਅਤੇ ਉਹ ਆਪਣੀ ਸੁਰੱਖਿਆ ਦੀ ਮੰਗ ਕਰ ਰਹੇ ਹਨ। ਬਿਲਕੁਲ ਜਾਇਜ਼ ਮੰਗ ਹੈ, ਖਾਸ ਤੌਰ 'ਤੇ ਲੇਡੀ ਸਟਾਫ ਦੀ ਸੁਰੱਖਿਆ ਯਕੀਨੀ ਹੋਣੀ ਚਾਹੀਦੀ ਹੈ। ਸੋ ਦੇਖੋ ਵੀ ਕਿੱਦਾਂ ਬੰਦੇ 'ਤੇ ਹੈਵਾਨੀਅਤ ਭਾਰੂ ਹੋ ਜਾਂਦੀ ਹੈ। ਉਹ ਜੋ ਡਾਕਟਰ ਲੜਕੀ ਦਾ ਪਰਿਵਾਰ ਹੈ, ਕਹਿੰਦੇ ਬਿਲਕੁਲ ਸਾਦਾ ਪਰਿਵਾਰ ਆ, ਉਹ ਵਰਦੀਆਂ ਵਗੈਰਾ ਵੇਚ ਕੇ ਉਹ ਉਹਦਾ ਗੁਜ਼ਾਰਾ ਕਰਦਾ ਸੀ। ਉਹਨਾਂ ਨੇ ਆਪਣੀ ਲੜਕੀ ਪੜ੍ਹਾਈ ਲਿਖਾਈ, ਇੰਨੇ ਪੈਸੇ ਲਾਏ ਅਤੇ ਹੁਣ ਉਹ ਕੁੜੀ ਦੀ ਜ਼ਿੰਦਗੀ ਬਣਨ ਲੱਗੀ ਸੀਗੀ, ਤਾਂ ਦਰਿੰਦੇ ਨੇ ਉਹਦੀ ਕੁੜੀ ਨਾਲ ਜੋ ਕੀਤਾ ਸਾਰੇ ਦੇਸ਼ ਵਿੱਚ ਪਤਾ ਲੱਗਿਆ। ਸੋ ਗੱਲ ਤੋਂ ਮੇਰਾ ਕਹਿਣ ਤੋਂ ਭਾਵ ਇਹੀ ਹੈ ਦੱਸਣ ਤੋਂ ਵੀ ਇਹਨਾਂ ਖਿਲਾਫ, ਦਰਿੰਦਿਆਂ ਖਿਲਾਫ ਕਾਨੂੰਨ ਸਖਤ ਬਣੇ। ਜਦੋਂ ਫੋਰਨ ਕੰਟਰੀ, ਕੁਝ ਇਹੋ ਜਿਹੇ ਕੰਟਰੀ ਨੇ, ਛੋਟੇ ਛੋਟੇ ਕੰਟਰੀ, ਅਰਬ ਕੰਟਰੀ, ਉੱਥੇ ਚੋਰੀ ਕਰਨ ਵਾਲੇ ਦੇ ਵੀ ਹੱਥ ਪੈਰ ਵੱਢ ਦਿੰਦੇ ਨੇਗੇ ਜਾਂ ਚੁਰਾਹੇ 'ਤੇ ਖੜ੍ਹ ਕੇ ਉਹਨੂੰ ਲਟਕਾ ਦਿੰਦੇ ਨੇ ਫਾਹੇ 'ਤੇ, ਜੁਰਮ ਤਾਂ ਘਟਣਗੇ। ਸੋ ਸਾਰਾ ਡਾਕਟਰੀ ਭਾਈਚਾਰੇ ਤੋਂ ਇਲਾਵਾ ਸਾਰੇ ਦੇਸ਼ ਉਸ ਕੁੜੀ ਦੇ ਨਾਲ ਹੈ। ਇਸ ਨੂੰ ਨਿਰਭੈ ਕਾਂਡ ਟੂ ਕਿਹਾ ਜਾਣ ਲੱਗ ਪਿਆ। ਬਿਲਕੁਲ ਜੋ ਕਈ ਸਾਲ ਪਹਿਲਾਂ ਦਿੱਲੀ 'ਚ ਹੋਇਆ ਸੀਗਾ ਕੁੜੀ ਨਾਲ, ਆਪਾਂ ਨਿਰਭੈ ਦੇ ਨਾਮ 'ਤੇ ਜਾਣਦੇ ਹਾਂ, ਉਹ ਕਾਂਡ ਫਿਰ ਦੁਹਰਾਇਆ ਗਿਆ। ਬਹੁਤ ਹੀ ਮੰਦਭਾਗਾ ਹੈ ਅਤੇ ਇਨਸਾਫ ਮਿਲਣਾ ਚਾਹੀਦਾ ਅਤੇ ਦੋਸ਼ੀਆਂ ਨੂੰ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ।
ਤਾਂ ਕਿ ਉਹ ਹੋਰ ਵੀ ਅੱਗੇ ਵਾਸਤੇ ਇਹ ਘਿਨਾਉਣਾ ਕੰਮ ਕਰਨ ਤੋਂ ਬਾਅਦ ਸੌ ਤੋਂ ਪਹਿਲਾਂ ਸੌ ਵਾਰ ਸੋਚਣ। ਲੋਕਾਂ ਨੂੰ ਸੀ ਬੀ ਆਈ ਦੀ 'ਤੇ ਬਹੁਤ ਉਮੀਦਾਂ ਨੇ ਕਿ ਉਸ ਦਰਿੰਦੇ ਨੂੰ, ਉਹਦੇ ਨਾਲ ਲੱਗਦੇ ਸਾਥੀਆਂ ਨੂੰ ਜਿਹੜੇ ਨਾਲ ਸੀਗੇ, ਉਹਨਾਂ ਨੂੰ ਫੜਿਆ ਜਾਵੇ ਅਤੇ ਸਖਤ ਤੋਂ ਸਖਤ ਜੋ ਹੈ ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਇਹ ਘਟਨਾ, ਇਹੋ ਜਿਹੀਆਂ ਘਟਨਾ ਨਾ ਘਟਣ। ਧੰਨਵਾਦ ਜੀ।